ਆ ਇਹਦਾ ਚਾਰਜਰ, ਆਹੀ ਚਾਰਜਰ ਹੈਗਾ, ਠੀਕ? ਮੈਂ ਤੁਹਾਨੂੰ ਦੱਸਦਾ ਕਿੱਦਾਂ ਲਾਉਣਾ।
ਭਾਈ, ਉਹਨਾਂ ਦਾ ਪੂਰਾ ਪਹਿਲੇ ਖੜਿਆਂ ਦਾ ਸਾਰਿਆਂ ਦਾ ਸ਼ਾਰਟਸ ਕਰਨਾ।
ਹੋਏ ਹੋਏ ਹੋਏ, ਦੇਖੀ ਦੇਖੀ ਦੇਖੀ। ਠੀਕ ਹੈ, ਹੁਣ ਖੁਸ਼ ਹੈ ਨਾ ਪੁੱਤ?
ਮੇਰਾ ਨਾਮ ਪਵਨ ਕੁਮਾਰ ਹੈ ਜੀ। ਇਸ ਇਸ ਕੁੜੀ ਦੀ ਬਹੁਤ ਸਮੱਸਿਆ ਕਰਕੇ ਇਹ ਕਿ ਸਕੂਲੇ ਜਾਂਦੀ ਸੀ ਪਰ ਅੱਗੇ ਸਾਈਕਲ ਤੇ ਨਹੀਂ ਜਾਇਆ ਜਾਂਦਾ ਤੇ ਚਲੋ ਹੁਣ ਸਾਈਕਲ ਨੂੰ ਕਹਿਣਾ ਭਾ ਭਾਜੀ ਨੇ ਬਹੁਤ ਮਿਹਰਬਾਨੀ ਹੈ ਜਿਹੜਾ ਨੇ ਇੱਥੋਂ ਤੱਕ ਆ ਕੇ ਚ- ਚੁੱਕਿਆ ਕਦਮ। ਚਲੋ ਹੁਣ ਆਪਣਾ ਪੜ੍ਹ ਲੈ ਕੇ ਆਪਣੇ ਸਿ- ਪੈਰ ਸਿਰ ਤੇ ਖੜਾ ਹੋ ਕੁਛ ਕरेंਗੇ। ਕਈ ਵਾਰ ਕਿੰਨੇ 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 ਚਿਰ ਸਕੂ- ਸਕੂਲ ਨਹੀਂ ਜਾਂਦੀ ਸੀ।
ਪਹਿਲੇ ਬਹੁਤ ਜ਼ਿਆਦਾ ਮੁਸ਼ਕਿਲ ਸੀ। ਹੁਣ ਅੰਕਲ ਅੰਕਲ ਅਜੇਪਾਲ, ਉਹਨਾਂ ਨੇ ਮੈਨੂੰ ਸਾਈਕਲ ਦਵਾਤਾ, ਹੁਣ ਠੀਕ ਹੈ। ਹੁਣ ਅਸੀਂ ਇਹੀ ਕਹਿਣਾ ਚਾਹਾਂਗੇ ਕਿ ਨਿਸ਼ਾਨ ਅੰਕਲ ਜੀ ਦਾ ਅਸੀਂ ਬਹੁਤ ਧੰਨਵਾਦ ਕਰਦੇ ਹਾਂ ਔਰ ਸਾਡੇ ਪਿੰਡ ਦੇ ਅਜਪਾਲ ਚਾਚਾ ਜੀ, ਉਹਨਾਂ ਦਾ ਵੀ ਬਹੁਤ ਧੰਨਵਾਦ ਕਰਦੇ ਹਾਂ। ਪਹਿਲਾਂ ਸ- ਸਾਈਕਲ ਟੁੱਟੇ ਦਾ ਸੀ ਤੇ ਸੜਕ ਤੇ ਨਹੀਂ ਚੱਲ ਪਾਉਂਦਾ ਤੇ ਉੱਤੋਂ ਸ- ਤਿੰਨ ਕਿਲੋਮੀਟਰ ਦੂਰ ਰਸਤਾ ਵੀ ਸੀ। ਹੁਣ ਸਾਈਕਲ ਮਿਲ ਗਿਆ, ਹੁਣ ਅਸੀਂ ਆਪੇ ਜਾ ਸਕਾਂਗੇ। ਪਲੱਸ ਟੂ ਕਲਾਸ 'ਚ ਹਾਂ ਮੈਂ ਹੁਣ, ਪਲੱਸ ਟੂ ਕੰਪਲੀਟ ਕਰਕੇ ਅੱਗੇ ਵੀ ਪੜ੍ਹਾਂਗੇ।
ਹਿੰਮਤ ਨਹੀਂ ਹਾਰੀ ਤੇ ਉਹਦੀ ਮਾਂ ਨੇ ਵੀ ਨਹੀਂ ਹਿੰਮਤ ਹਾਰੀ ਤੇ ਨਾ ਹੀ ਉਹਦੇ ਪਿਤਾ ਨੇ। ਤੇ ਇਸ ਸੁਨੇਹਾ ਦਾ ਜਿਹੜਾ ਮੈਸੇਜ ਆ, ਇਹ ਸਾਰੇ ਪੰਜਾਬ ਦੇ ਵਿੱਚ ਕੀ ਸਾਰੇ ਸੰਸਾਰ ਭਰ ਵਿੱਚ ਜਾਣਾ ਚਾਹੀਦਾ ਬੱਚਿਆਂ ਨੂੰ ਕਿ ਅਸੀਂ ਇਹ ਨਹੀਂ ਕਿ ਹੈਂਡੀਕੈਪ ਹੋ ਕੇ ਤੇ ਅਸੀਂ ਆਪਣੀ ਕਿਸੇ ਬੁਲੰਦੀ ਤੇ ਨਹੀਂ ਪਹੁੰਚ ਸਕਦੇ। ਸਾਡੇ ਕੋਲ ਇੱਕ ਐਜੂਕੇਸ਼ਨ ਇੱਕ ਇਹੋ ਜਿਹਾ ਇੱਕ ਵਧੀਆ ਸਾਡੇ ਕੋਲੋਂ ਇੱਕ ਮਾਈਂਡਡ ਸਾਡਾ ਉਹ ਸਾਨੂੰ ਰਸਤਾ ਹੈ ਕਿ ਅਸੀਂ ਅ- ਚੰਗੀ ਐਜੂਕੇਸ਼ਨ ਲਾ ਕੇ ਅਸੀਂ ਚੰਗੇ ਵਧੀਆ ਅਹੁਦੇ ਤੇ ਜਾ ਸਕਦੇ ਹਾਂ। ਇਹ ਸੁਨੇਹਾ ਵੱਲੋਂ ਸਾਰੇ ਸੰਸਾਰ ਦੇ ਬੱਚਿਆਂ ਨੂੰ ਇੱਕ ਬਹੁਤ ਵੱਡਾ ਮੈਸੇਜ ਹੈ ਕਿਉਂਕਿ ਅਸੀਂ ਦੇਖਿਆ ਕਿ ਡੀਸੀ ਵੀ ਇੱਕ ਹੈਂਡੀਕੈਪਡ ਸੀ, ਜਿਹੜੀ ਆਪਾਂ ਸੋਸ਼ਲ ਮੀਡੀਆ ਤੇ ਸਾਰੀ ਤੁਸੀਂ ਦੇਖੀ ਹੋਏਗੀ, ਦੇਖਿਆ ਹੋਵੇਗਾ ਕਿ ਉਹ ਹੈਂਡੀਕੈਪ ਨੇ ਇੰਨੀ ਮਿਹਨਤ ਕੀਤੀ ਕਿ ਆਈਏਐਸ ਅਫਸਰ ਬਣਨ ਤੋਂ ਬਾਅਦ ਉਹ ਡਿ- ਡਿਪਟੀ ਕਮਿਸ਼ਨਰ ਬਣ ਗਏ।
ਤੇ ਅੱਜ ਉਹ ਉਹ ਸਾਰਿਆਂ ਵਾਸਤੇ ਇੱਕ ਰੋਲ ਮਾਡਲ ਆ। ਇਸੇ ਤਰ੍ਹਾਂ ਸੁਨੇਹਾ ਜਿਹੜੀ ਆ ਪਿੰਡ ਸ਼ਾਹਪੁਰ ਤੋਂ, ਇਹ ਇਹ ਵੀ ਇੱਕ ਰੋਲ ਮਾਡਲ ਆ। ਔਰ ਮੈਂ ਅ, ਸਾਰੀਆਂ ਜਿੰਨੇ ਵੀ ਇਸ ਸੰਸਾਰ ਭਰ ਦੇ ਬੱਚੇ ਨੇ, ਉਹਨਾਂ ਨੂੰ ਇਹ ਬੇਨਤੀ ਕਰਾਂਗਾ ਕਿ ਕਦੇ ਹੌਸਲਾ ਨਹੀਂ ਹਾਰਨਾ ਚਾਹੀਦਾ। ਸਾਡਾ ਅੰਗ ਨਹੀਂ, ਪਰ ਸਾਨੂੰ ਸੱਚੇ ਪਾਤਸ਼ਾਹ ਜੀ ਨੇ ਦਿਮਾਗ ਵੱਧ ਦਿੱਤਾ। ਜਿਹਦਾ ਕੋਈ ਅੰਗ ਨਾ ਹੋਵੇ, ਉਹਦੇ ਵਿੱਚ ਕੋਈ ਨਾ ਕੋਈ ਖੂਬੀ ਜ਼ਰੂਰ ਪ੍ਰਮਾਤਮਾ ਵੱਧ ਭਰਦਾ ਤੇ ਉਹ ਹੁੰਦੀ ਆ ਬੰਦੇ ਦਾ ਦਿਮਾਗ। ਤੇ ਇਸ ਕਰਕੇ ਆਪਾਂ ਦਿਮਾਗ ਦੇ ਉੱਤੋਂ ਆਪਣੇ ਚੱਲ ਕੇ ਆਪਣੀ ਚੰਗੀ ਐਜੂਕੇਸ਼ਨ ਲੈ ਕੇ, ਜਿਸ ਤਰ੍ਹਾਂ ਸਾਡੇ ਸਕੂਲਾਂ ਦੇ ਟੀਚਰ ਸਾਹਿਬਾਨ, ਭਾਈ ਸਾਹਿਬ ਆਪਣੇ ਮਾਸਟਰ ਲਵਪ੍ਰੀਤ ਸਿੰਘ ਜੀ ਜਾਂ ਹੋਰ ਜਿੰਨੇ ਵੀ ਟੀਚਰ ਸਾਹਿਬਾਨ, ਪ੍ਰਿੰਸੀਪਲ ਦੁਰੰਗਲਾ, ਜਿਨ੍ਹਾਂ ਦੀ ਇਹ ਬਦੌਲਤ ਇਹ ਬੱਚੀ ਨੇ ਆਪਣਾ ਹੌਸਲਾ ਜਿਹੜਾ ਨਹੀਂ, ਇਹਨਾਂ ਨੇ ਵੀ ਮੋਟੀਵੇਟ ਕਰਨ ਦੇ ਵਿੱਚ ਕੋਈ ਕਸਰ ਨਹੀਂ ਛੱਡੀ। ਤੇ ਮੈਂ ਧੰਨਵਾਦ ਕਰਾਂਗਾ ਸਤਿਕਾਰਯੋਗ ਭੈਣ ਜੀ ਕੁਲਦੀਪ ਕੌਰ ਜੀ, ਇਹ ਅਹਿਮਦਗੜ੍ਹ ਲੁਧਿਆਣਾ, ਜਿਹੜੇ ਇਸ ਟਾਈਮ ਵਿੱਚ ਯੂ ਐਸ ਏ ਕੈਲੀਫੋਰਨੀਆ ਦੇ ਵਿੱਚ ਸੇਵਾ ਨਿਭਾ ਰਹੇ ਹਨ ਤੇ ਉਹਨਾਂ ਦੀ ਬਦੌਲਤ ਇਹ ਸਾਰੀਆਂ ਸੇਵਾਵਾਂ ਜਿਹੜੀਆਂ ਇੱਕ ਟਰਾਈਸਾਈਕਲ ਜਿਹੜਾ ਬੈਟਰੀ ਵਾਲਾ ਅਤੇ ਸਿਲਾਈ ਮਸ਼ੀਨ ਜਿਹੜੀ ਆ ਉਹਦੀ ਮਾਤਾ ਨੂੰ ਦਿੱਤੀ ਗਈ ਆ ਕਿ ਉਹ ਆਪਣੇ ਘਰ ਦਾ ਗੁਜ਼ਾਰਾ ਜਿਹੜਾ ਚੰਗੀ ਤਰ੍ਹਾਂ ਕਰ ਸਕਦੀ ਆ। ਵਾਹਿਗੁਰੂ ਤੋਂ ਮੈਂ ਹੱਥ ਜੋੜ ਕੇ ਇਹੋ ਹੀ ਅਰਦਾਸ ਬੇਨਤੀ ਕਰਦਾ, ਸੱਚੇ ਪਾਤਸ਼ਾਹ ਜੀ, ਕਿਸੇ ਦਾ ਦੁੱਖ ਕਿਸੇ ਨੂੰ ਇੰਨਾ ਵੀ ਤੰਗ ਨਾ ਕਰਦੇ ਕਿ ਉਹ ਰੋਣ ਤੱਕ ਆ ਜਾਵੇ। ਤੇ ਇਹ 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 ਸਾਰੀ ਉਸ ਅਕਾਲ ਪੁਰਖ ਪਰਮਾਤਮਾ ਦੀ ਕਿਰਪਾ ਸਦਕਾ ਹੀ ਸਭ ਕੁਝ ਹੋਇਆ।